ਜਿਹਦਾ ਇੰਤਜ਼ਾਰ ਉਹ ਵੀ ਆ ਗਿਆ, ਦਿਲਬਾਗ ਰੰਧਾਵਾ ਆ ਗਿਆ, ਵੱਡਾ ਪੱਤਰਕਾਰ ਹੈ ਸਭਰਾਵਾਂ ਦਾ, ਜਿਹਨੇ ਪਿੱਛੇ ਛੱਡਿਆ ਨੇ ਆਜ ਤੱਕ ਨੂੰ ਤੇ ਬਾਗਾ ਹੀ ਆ ਸਭਰਾਵਾਂ ਵਾਲਾ, ਜਿਹਨੇ ਸਾਰੇ ਕਹਿੰਦੇ ਮੇਰੇ ਪੱਤਰਕਾਰਾਂ ਦੀ ਰੋਟੀ ਬੰਦ ਕਰਤੀ ਸੀ ਕਿਰਾ ਜਦੋਂ ਜਦੋਂ ਲੱਗਿਆ ਸੀਗਾ। ਹੁਣ ਤੇ ਮਿਹਰ ਤੇ ਡਾਲਰ ਆਉਂਦੇ ਨੂੰ ਕਹਿੰਦੇ ਫੇਸਬੁੱਕ ਤੋਂ। ਬੱਗਾ ਭਰਾ ਹੋਰੀ ਖੁਸ਼ ਨੇ ਵੀ ਹੱਸਣ ਖੇਡਣ ਮਨ ਕਾ ਚਾਉ ਹੈ ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ। ਆਓ ਜੀ, ਵੱਡੇ ਮੈਚ ਦੀਆਂ ਦੋਵੇਂ ਟੀਮਾਂ ਤੇ ਮੇਰੀ ਬੇਨਤੀ ਉਸਤਾਦ ਅਮਰੀਕ ਖੋਸੇ ਕੋਟਲੇ ਵਾਲਾ, ਉਹ ਵੀ ਗਰਾਊਂਡ ਦੇ ਵਿੱਚ ਆਵਾਂਗੇ ਕਿਉਂਕਿ ਦੁਨੀਆ ਇੰਤਜ਼ਾਰ ਕਰ ਰਹੀ ਹੈ। ਬਹੁਤ ਵੱਡੇ ਕਹਿੰਦੇ ਪਿਆਰ ਨੇ ਹਰਜੀਤ ਜੌੜ, ਗੁਰਸੇਵਕ ਜੌੜ, ਜਿਨ੍ਹਾਂ ਦੇ ਅੱਜ ਮੋਹ ਭਰੇ ਸੱਦੇ ਤੇ ਬੱਗਾ ਸਭਰਾਵਾਂ ਜੀ ਦੇ ਮੋਹ ਭਰੇ ਸੱਦੇ ਤੇ ਜਿਹੜਾ ਕਦੇ ਖੋਸਿਆਂ ਵਾਲਾ ਅਮਰੀਕ ਸਾਡਾ ਵੱਡਾ ਭਾਈ ਕਦੇ ਚੱਲ ਕੇ ਆਇਆ ਹੈ।
ਕਿ ਜ਼ਿੰਦਗੀ 'ਚ ਅਸਾਂ ਹੋਰ ਕੀ ਖੱਟਿਆ, ਬਸ ਯਾਰਾਂ ਦੀਆਂ ਯਾਰ ਨਹੀਂ ਖੱਟੀਆਂ। ਲੋਕਾਂ ਵਾਂਗੂ ਰੱਖੇ ਨਾ ਦਿਮਾਗ ਆਪਣੇ, ਪਾ ਕੇ ਯਾਰੀ ਤੇ ਚਲਾਈਆਂ ਨੇ ਜੋ ਹੱਟੀਆਂ।
ਲਓ ਵੀ ਮਿੱਤਰੋ, ਤੁਸੀਂ ਦੇਖ ਸਕਦੇ ਆ ਸਭਰਾਵਾਂ ਦੇ ਵਿੱਚ ਧੰਨ ਧੰਨ ਬਾਬਾ ਬੀਰ ਸਿੰਘ ਜੀ ਦਾ ਮੇਲਾ ਜਿਹੜਾ ਕਰਵਾਇਆ ਜਾਂਦਾ ਜੀ, ਸਾਲਾਨਾ ਜੋੜ ਮੇਲਾ। ਇਹ ਪੂੜਿਆਂ ਦੇ ਢੇਰ ਬਾਈ ਜੀ, ਉਹਨਾਂ ਵੱਲੋਂ ਵੇਖੋ ਕਿਵੇਂ ਮੰਜੇ ਭਰ ਭਰ ਵੱਡੇ ਬਾਈ ਜੀ, ਬੈਂਚ ਭਰ ਭਰ, ਟਰਾਲੇ ਭਰ ਭਰ ਰੱਖੇ ਹੋਏ ਆ ਜੀ। ਇੱਧਰ ਫੁਲਕਿਆਂ ਦੀ ਸੇਵਾ ਕਰੀ ਜਾਂਦੇ ਆ ਵੀਰ ਸਾਡੇ। ਬਾਕੀ ਵੇਖੋ ਸੇਵਾਦਾਰ ਕਿਵੇਂ ਸੇਵਾ ਕਰਦੇ ਹੋਏ ਜੀ। ਤੇ ਬਾਕੀ ਵੇਖੋ ਕਿਵੇਂ ਮਾਲ ਪੂੜੇ ਪੱਕੇ ਹੋਇਆ ਤੇ ਵੇਖੋ ਜਿਹੜੇ ਸੇਵਾਦਾਰ ਡਿਊਟੀਆਂ ਨਿਭਾ ਰਹੇ ਆ ਜੀ। ਪੂਰੀ ਗ੍ਰਾਮ ਬੱਲੇ ਬੱਲੇ ਕਰਾਈ ਆ ਜੀ। ਸਾਰਾ ਮੇਲਾ ਦੇਖੋ ਤੁਸੀਂ, ਦਰਸ਼ਨ ਕਰੋ ਜੀ। ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਤੇ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਸਭਰਾ ਦੀਆਂ, ਨੇੜੇ ਤੇੜੇ ਹੋਰਾਂ ਪਿੰਡਾਂ ਦੀਆਂ ਬਾਈ ਜੀ ਸੇਵਾ ਕਰਨ ਵਾਸਤੇ ਪਹੁੰਚਦੀਆਂ। ਤੇ ਬਾਈ ਜੀ ਤੁਸੀਂ ਵੇਖੋ ਕਿੱਡੀ ਵੱਡੀ ਗਿਣਤੀ 'ਚ ਲੋਕ। ਲੈ ਬਈ, ਸ਼ੁਰੂਆਤ ਹੁੰਦਿਆਂ ਹੀ ਸਭ ਤੋਂ ਪਹਿਲਾਂ ਜੋਧੂ ਕਾ ਪਰਿਵਾਰ ਜਿਹੜਾ ਹਰ ਸਾਲ ਠੰਡੇ ਮਿੱਠੇ ਜਲ ਦੀਆਂ ਛਬੀਲਾਂ, ਨਿੰਬੂ ਵਾਲੇ ਪਾਣੀ ਦੀਆਂ ਛਬੀਲਾਂ ਲਾਉਂਦੇ ਆ ਜੀ। ਬਹੁਤ ਵੱਡਾ ਪਰਿਵਾਰ ਹੈ ਜੀ। ਤੇ ਬਾਈ ਜੀ ਤੁਸੀਂ ਦੇਖ ਸਕਦੇ ਆ, ਇੱਥੇ ਇਹਨਾਂ ਨੇ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਰੰਗ ਰੂੰਗ ਕਰਾ ਕੇ ਜਿਹੜਾ ਬਹੁਤ ਸੋਹਣਾ ਜਿਹੜਾ ਬੱਸ ਸਟੈਂਡ ਦੇ ਬਣਾਇਆ ਹੋਇਆ ਤੇ ਇੱਥੇ ਹਰ ਸਾਲ ਛਬੀਲ ਲਾਉਂਦੇ ਆ ਜੀ। ਇੱਕ ਗੱਲ ਹੋਰ ਦੱਸ ਦਈਏ ਬਾਈ ਜੀ, ਜੋਧੂ ਕਾ ਐਡਾ ਵੱਡਾ ਪਰਿਵਾਰ ਹੈ ਨਾ, ਕਿਤੇ ਵੀ ਦੁੱਖ ਵੇਲੇ ਜਾਂ ਸੁੱਖ ਵੇਲੇ ਲੋੜ ਪਵੇ ਤਾਂ ਸਾਰੇ ਭਰਾ ਖੜ੍ਹ ਜਾਣ ਤਾਂ ਭਾਊ ਜੀ ਐਂ ਲੱਗਦਾ ਜਿਵੇਂ ਸਾਰਾ ਪਿੰਡ ਆ ਗਿਆ ਹੋਵੇ। ਬਾਕੀ ਆ ਜਾਓ ਚਲਦੇ ਰਸਤੇ ਦੇ ਵਿੱਚ ਅੱਗੇ ਬਾਈ ਜੀ ਵੇਖੋ ਕੈਨੇਡਾ, ਯੂਕੇ, ਇੰਗਲੈਂਡ ਦੇ ਵੀਜ਼ੇ ਬਾਈ ਜੀ ਤੀਹ ਰੁਪਈਆਂ ਦੇ ਵਿੱਚ ਵੇਖੋ ਭਾਊ ਲਾ ਰਿਹਾ ਜੀ। ਤੇ ਆਹ ਦੇਖੋ ਜਿਹੜੇ ਗੱਭਰੂ ਆ ਖਲੋਤੇ ਆ ਤੇ ਮੁੱਛਾਂ ਨੂੰ ਦੇ ਰਹੇ ਆ ਵੱਟ ਭਾਊ। ਇੱਧਰ ਵੇਖੋ, ਹੱਟ ਪਿੱਛੇ ਨਹੀਂ, ਮਿੱਤਰਾਂ ਦੀ ਮੁੱਛ ਦਾ ਸਵਾਲ ਆ ਬਾਈ ਜੀ। ਤੇ ਆਜੋ ਅੱਗੇ ਕੇਲਿਆਂ ਦੇ ਤੇ ਅੰਬਾਂ ਦੀ ਬਾਕੀ ਵੇਖੋ ਕਿਵੇਂ ਜਿਹੜੀਆਂ ਪਰਾਤਾਂ ਬਾਈ ਨੇ ਭਰ ਭਰ ਰੱਖੀਆਂ ਤੇ ਵੇਖੋ ਕਿਹਨਾਂ
ਮੈਂ ਕਿਹਾ ਗਰੰਟੀ ਆ। ਹੋਰ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ।
ਦਮਾਲਾ ਭਾਣੇ।
ਬੜੇ ਵੀਰ ਵੇਖੋ ਰੁੱਖਾਂ ਦੇ ਬੂਟੇ ਵੰਡ ਰਿਹਾ ਜੀ ਭਾ ਸਾਡੇ ਵੀਰ ਪਾਡਿਆਂ ਵੱਲੋਂ। ਕਿਹੜੇ ਪਰਿਵਾਰ ਵੱਲੋਂ ਭਾ ਪਾਡਿਆਂ ਦੇ? ਬੋਲੀ ਬੋਲੀ ਦੁਬਾਰਾ ਇੰਸਟਾਗ੍ਰਾਮ ਆਈਡੀ।
ਪਾਡਾ ਗਰੁੱਪ ਬਾਬਾ ਜੀ।
ਪਾਡਾ ਗਰੁੱਪ ਭਾਊ ਜੀ। ਵੱਡੀ ਗਿਣਤੀ 'ਚ ਕਿੰਨੇ ਕੁ ਰੁੱਖ ਜਿਹੜੇ ਵੰਡ ਦਿੱਤੇ ਅੱਜ ਜੀ? ਪੰਜ ਸੌ ਬੂਟਾ ਭਾਊ ਜੀ ਵੰਡਿਆ ਗਿਆ। ਵਾਹ ਜੀ ਆ, ਇਹ ਹੁੰਦੀ ਆ ਵਾਤਾਵਰਨ ਨੂੰ ਕਰਨਾ ਪਿਆਰ। ਬਹੁਤ ਸੋਹਣੀ ਵਧੀਆ ਗੱਲ ਹੈ ਜੀ। ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ। ਤੇ ਟਰੈਕਟਰ ਆ ਭਾਊ ਜੀ ਸੋਨਾਲੀਕਾ ਤੇ ਵੇਖੋ ਭਾਊ ਜੀ ਜਰਾ ਹਰ ਇੱਕ ਭਰਾ ਕੋਈ ਬੂਟਿਆਂ ਦੀ ਸੇਵਾ ਕੀਤੀ ਜਾ ਰਹੀ ਆ। ਬਹੁਤ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ ਜੀ। ਤੇ ਕਿਆ ਬਾਤ ਹੈ ਜੀ।
ਬਾਕੀ ਗੇਟ ਦੇ ਅੰਦਰ ਹੁੰਦਿਆਂ ਗੁਰਦੁਆਰਾ ਸਾਹਿਬ ਦੇ ਪਹਿਲੋਂ ਤੁਹਾਨੂੰ ਵੇਖੋ
ਜਿੰਦਾ ਸਿੰਘ
ਇਹਨਾਂ ਵੀਰਾਂ ਵੱਲੋਂ ਕੇਲਿਆਂ ਦੀ ਤੇ ਅੰਬਾਂ ਦਾ ਜੂਸ ਦੀ ਜਿਹੜਾ ਬਾਈ ਜੀ ਭਰ ਭਰ ਸੰਗਤਾਂ ਨੂੰ ਜੱਗਾਂ ਦੇ ਜੱਗ ਵਰਤਾਉਂਦੇ ਆ ਜੀ।
ਮਾੜੀ ਵਾਲੀ।
ਜਦੋਂ ਆਪਾਂ ਗੇਟ ਤੋਂ ਐਂਟਰੀ ਕਰਦੇ ਆ ਤੇ ਅੱਗੇ ਦਾ ਮਾਹੌਲ ਹੋਰ ਵੇਖ।
ਲੈ ਪੁੱਤਰ, ਲੈ ਪੁੱਤਰ, ਲੈ ਪੁੱਤਰ।
ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਬੀਰ ਸਿੰਘ ਜੀ ਦੇ ਅੰਦਰ ਵੇਖੋ ਤੁਸੀਂ ਦਰਸ਼ਨ ਕਰਦੇ ਆ ਜੀ, ਕਿੱਡਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੈ। ਤੇ ਇਹ ਜੰਡ ਬਾਈ ਜੀ ਬਹੁਤ ਸਮਾਂ ਪਹਿਲੋਂ ਤੇ ਸਭ ਤੋਂ ਪੁਰਾਣਾ ਜੀ। ਤੇ ਵੇਖ ਰਹੇ ਹਰ ਇੱਕ ਵੀਰ, ਆਜੋ ਅੱਗੇ ਚੱਲਦੇ ਆ ਜੀ। ਦੇਖੋ ਇਹ ਵੀ ਜਗ੍ਹਾ ਗੁਰਦੁਆਰਾ ਸਾਹਿਬ ਨੇ ਖਰੀਦ ਲਈ ਸੀ ਜੀ ਤੇ ਇੱਥੇ ਹਰ ਸਾਲ ਸੇਵਾ ਕਰਦੀਆਂ ਬੀਬੀਆਂ, ਭਾਂਡੇ ਮਾਂਜਦੀਆਂ, ਕੋਈ ਗੰਢੇ ਪਿਆਜ਼ ਬਾਈ ਜੀ। ਇੱਧਰ ਆਪਾਂ ਦੇਖ ਸਕਦੇ ਹਾਂ, ਵੇਖੋ ਪੌੜੀ। ਬਾਕੀ ਦੇਖ ਸਕਦੇ ਆ ਤੁਸੀਂ ਵੱਖੋ ਵੱਖ ਬਗਾਨੇ ਕਿਵੇਂ ਲੱਗੇ ਤੇ ਸੰਗਤਾਂ ਬੈਠੀਆਂ ਹੋਈਆਂ ਜੀ ਗੁਰਦੁਆਰਾ ਸਾਹਿਬ। ਤੇ ਮੱਸਾ ਸਭਾ ਸਭਰਾ ਸੌਰੀ ਕਵਿਸ਼ਰੀ ਗਾ ਰਿਹਾ ਭਾ ਸਾਡਾ ਤੇ ਯਾਦ ਕਰ ਰਿਹਾ ਜੀ ਸੈਦੋ ਵਾਲੇ ਸਰਦਾਰ ਵਰਿਆਮ ਸਿੰਘ ਉਹਨਾਂ ਨੂੰ, ਜਿਨ੍ਹਾਂ ਨੇ ਵੱਡੀ ਸੇਵਾ ਕਰਦੇ ਸਨ, ਵੱਡੀਆਂ ਸੇਵਾਵਾਂ ਨਿਭਾਉਂਦੇ ਸਨ। ਤੇ ਇੱਧਰ ਬਾਈ ਜੀ ਗਰਮਾ ਗਰਮ ਪੂੜੇ ਬਣ ਰਹੇ ਆ ਜੀ। ਵੇਖੋ ਕਰਾਂ ਕਿੰਨੇ ਜਿਹੜੇ ਹਲਵਾਈ ਆ ਮਾਲ ਪੂੜੇ ਪਕਾ ਰਹੇ ਆ। ਤਾਂ ਭਾਊ ਜੀ ਧੰਨ ਧੰਨ ਹੋਈ ਪਈ ਹੈ ਜੀ। ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਸੰਗਤਾਂ ਆਉਂਦੀਆਂ ਨੇ, ਹਿਸਾਬ ਲਾ ਲਓ ਵੀ ਕਿਵੇਂ ਜਿਹੜੇ ਕਿੰਨੇ ਸਿਲੰਡਰ ਭਾਊ ਜੀ ਭਰ ਭਰ ਕੇ ਰੱਖੇ ਹੋਏ ਆ। ਇੱਕ ਦੋ ਮਹੀਨਾ ਪਹਿਲੋਂ ਫਿਕਰ ਪੈ ਜਾਂਦਾ ਜੀ। ਤੇ ਇੱਧਰ ਪਕੌੜਿਆਂ ਦੇ ਦਰਸ਼ਨ ਕਰੋ ਭਾਊ ਜੀ ਜਰਾ, ਵੱਡੇ ਵੱਡੇ ਬੈਂਚ ਤੇ ਕਿਵੇਂ ਸਿਲੰਡਰ ਬਾਊ ਜੀ ਜੋੜ ਜੋੜ ਕੇ ਰੱਖੇ ਹੋਏ ਆ ਜੀ। ਤੇ ਇੱਧਰ ਬਾਈ ਪਕੌੜਿਆਂ ਵਾਲੇ ਭਾਊ ਬੱਲੇ ਬੱਲੇ ਕਰਵਾ ਰਹੇ ਆ ਕਿ ਨਹੀਂ ਨਾ। ਅੱਤ ਦੀ ਗਰਮੀ ਆ ਤੇ ਫਿਰ ਵੀ ਬਾਊ ਜੀ ਪਰਵਾਹ ਕੋਈ ਨਹੀਂ ਕਰਦੇ ਹਲਵਾਈ ਵੀਰ, ਹਨਾ। ਕੋਈ ਹਲਵਾਈ ਵੀਰ ਆ ਵੇਖੋ, ਕੋਈ ਭਰ ਭਰ ਪਰਾਤਾਂ ਪਕੌੜਿਆਂ ਦੀਆਂ ਲੈ ਕੇ ਜਾ ਰਿਹਾ ਤੇ ਕੋਈ ਸੰਗਤ ਆ ਵੇਖ ਸਕਦੇ ਆ ਜਿਹੜੀਆਂ ਸੰਗਤਾਂ ਖੁੱਲੇ ਗੱਫੇ ਖੀਰਾਂ ਦੇ ਵਰਤਾ ਰਹੀਆਂ ਭਾਊ ਜੀ। ਤੇ ਇੱਧਰ ਡੋਲੂ ਭਰ ਭਰ ਕੇ ਘਰਾਂ ਨੂੰ ਵੀ ਲਿਜਾ ਰਹੇ ਆ ਬਾਬਾ ਜੀ। ਤੇ ਹਰ ਇੱਕ ਨੂੰ ਬਾਈ ਜੀ ਕੋਈ ਦਾਲ ਪਾਣੀ ਦੀ ਜ਼ਰੂਰਤ ਆ। ਤੇ ਇੱਧਰ ਖੀਰਾਂ ਦੇ ਡਰੰਮ ਭਰੇ ਪਏ ਆ ਭਾਊ ਜੀ, ਟਾਇਰ ਲੱਗਿਆ, ਬੜੀ ਵਧੀਆ ਚੀਜ਼ਾਂ ਬਣਾਈਆਂ। ਤੇ ਇੱਧਰ ਵੀਰ ਸਾਡਾ ਸੇਵਾ ਕਰਦਾ ਹੈ ਭਰਾ ਸਾਡਾ, ਹੋਰ ਸੰਗਤਾਂ ਸੇਵਾ ਕਰ ਰਹੀਆਂ। ਤੇ ਭਾਊ ਜੀ ਕਿਹੜਾ ਵੇਖੋ ਜੋ ਜੋ ਵਿੱਚ ਪਾਇਆ ਬਦਾਮ, ਕਾਜੂ, ਕਿਸ਼ਮਿਸ਼, ਆਹ ਵੇਖੋ ਨੇੜੇ ਕਰਕੇ ਦਿਖਾਉਣਾ ਤੁਹਾਨੂੰ। ਤੇ ਹੋਰ ਵੀ ਭਾਊ ਜੀ ਚੀਜ਼ਾਂ ਜਿਹੜੀਆਂ ਆਪਾਂ ਕਦੀ ਨਹੀਂ ਖਾਧੀਆਂ ਉਹ ਵੀ ਤੁਹਾਨੂੰ ਖੀਰ 'ਚ ਮਿਲਣਗੀਆਂ ਜੀ। ਇਹ ਸੱਜਣੋ ਇੱਥੇ ਸੇਵਾ ਕਰਨ ਵਾਲਿਆਂ ਦੀ ਗਿਣਤੀ ਤੁਸੀਂ ਨਹੀਂ ਕਰ ਸਕਦੇ, ਹਨਾ। ਤੇ ਇਹ ਜਿਹੜੇ ਖੀਰਾਂ ਦੇ ਡਰਮ ਕੋਈ ਵੀ ਜਾਂ ਸਬਜ਼ੀਆਂ ਵਾਲੇ ਆ ਨਾ, ਬੜੀ ਮੁਸ਼ਕਲ ਆਉਂਦੀ ਸੀ ਪਹਿਲੋਂ ਸਬਜ਼ੀਆਂ ਭਾਜੀਆਂ ਉੱਪਰ ਲੈ ਕੇ ਆਉਣ ਨੂੰ, ਕਿਉਂਕਿ ਇਹ ਜਿਹੜਾ ਲੰਗਰ ਬਣੇ ਹੋਏ ਆ ਬਿਲਕੁਲ ਥੱਲੇ ਦੀਵਾਨ ਵਾਲਾ ਜਿੱਥੇ ਕਵੀਸ਼ਰ ਲੱਗਦੇ ਆ ਤੇ ਉੱਪਰ ਬਣੇ ਹੋਏ ਆ ਜੀ। ਇਹ ਦੇਖੋ ਇੱਧਰ ਕੂੜੇ ਜੋੜ ਜੋੜ ਕੇ ਰੱਖੀ ਜਾ ਰਹੇ ਆ ਤੇ ਤਰ੍ਹਾਂ ਹਰ ਇੱਕ ਵੀਰ ਸੇਵਾ ਕਰਦਾ ਆ। ਇੱਧਰ ਵੇਖੋ ਕਿਰਾ ਹੈ ਨਾ, ਪਾਣੀਆਂ ਦੀ ਸੇਵਾ, ਕੋਈ ਜਲ ਦੀ ਸੇਵਾ, ਕੋਈ ਹੈ ਨਾ, ਹਰ ਇੱਕ ਵੀਰ ਸ਼ਰਧਾ ਨਾਲ ਸੇਵਾ ਕਰਦਾ। ਤੇ ਇੱਧਰ ਭਾਂਡੇ ਮਾਂਜਣ ਦੀ ਸੇਵਾ ਤੇ ਉਹ ਭਾਊ ਸਾਡਾ ਕਲੋ ਵੀਰ ਚਮਚੇ ਚਮਚੇ ਭਾਊ ਜੀ ਸਭ ਮਾਂਜ ਕੇ ਰੱਖੀ ਆਉਂਦਾ ਕਰਾਂ ਹੈ ਨਾ। ਇੱਧਰ ਬੀਬੀਆਂ ਭੈਣਾਂ ਸਾਡੀਆਂ ਭਾਂਡੇ ਮਾਂਜ ਰਹੀਆਂ ਜੀ ਤੇ ਇੱਧਰ ਭੈਣਾਂ ਸਾਡੀਆਂ ਭਾਂਡੇ ਧੋ ਰਹੀਆਂ ਜੀ। ਤੇ ਇੱਧਰ ਸੁੱਖ ਬਾਠ ਭਾਊ ਜੀ ਫਤਿਹ ਬੁਲਾ ਰਿਹਾ ਰੰਧਾਵਾ ਸਾਹਿਬ ਨੂੰ। ਤੇ ਅੱਗੇ ਚੱਲਦੇ ਹਾਂ ਭਾਊ ਜੀ, ਇੱਧਰ ਭਾਊ ਜੋਤੀ ਸ਼ਾਹ ਵਾਲੇ ਤੇ ਦੋਵੇਂ ਹੀ ਬੱਲੇ ਬੱਲੇ ਕਰਵਾ ਰਹੇ ਆ। ਤੇ ਇੱਧਰ ਭਾਊ ਜੀ ਗਿਣਤੀ ਗਿਣੀ ਨਹੀਂ ਜਾ ਸਕਦੀ ਸੰਗਤਾਂ ਦੀ, ਸਿਰਫ ਅਨੁਮਾਨ ਲਗਾ ਸਕਦੇ ਹੋ ਤੁਸੀਂ। ਤੇ ਚਾਵਾਂ ਦੇ ਗੱਫੇ ਖੁੱਲੇ ਭਾਊ ਜੋਤੀ ਸ਼ਾਹ ਵਾਲਾ ਤੇ ਕੋਟ ਬੁੱਢਾ ਜਥੇਬੰਦੀ ਦਾ ਇਹ ਆਗੂ ਆ ਜੋ ਵਰਤਾ ਰਿਹਾ ਹੈ ਭਾਊ ਜੀ। ਤੇ ਆਜੋ ਅੱਗੇ ਅੱਗੇ ਤੁਰੇ ਚੱਲੋ ਤੁਸੀਂ, ਸੰਗਤਾਂ ਦੇ ਦਰਸ਼ਨ ਕਰਦੇ ਰਹੋ ਤੇ ਅਖੀਰ ਤੱਕ ਤੁਹਾਨੂੰ ਆਪਾਂ ਕਬੱਡੀ ਤੱਕ ਲੈ ਕੇ ਜਾਵਾਂਗੇ। ਇੱਧਰ ਭਾਊ ਪੱਖੇ ਦੀ, ਕਿਉਂਕਿ ਗਰਮੀ ਅੱਤ ਦੀ ਆ, ਕੂਲਰ ਦੀ ਹਵਾ ਲੈ ਰਹੇ ਆ ਤੇ ਸੰਗਤਾਂ ਦਾ ਅੰਦਾਜ਼ਾ ਲਾ ਲਓ ਭਾਊ ਜੀ ਕਿੰਨੀਆਂ। ਤੇ ਆਜੋ ਆਪਾਂ ਹੁਣ ਲੰਗਰ ਹਾਲ ਤੋਂ ਫੇਰ ਥੱਲੇ ਚੱਲਾਂਗੇ ਜੀ, ਉੱਥੇ ਤੁਹਾਨੂੰ ਹੋਰ ਵੀ ਕਬੱਡੀ ਦੇ ਵੀ ਦਰਸ਼ਨ ਕਰਾਉਂਦੇ ਆ ਤੇ ਕਿਵੇਂ ਟਰਾਲੀਆਂ ਭਰ ਭਰ ਵੀਰ ਸਾਡੇ ਰੁੱਖਾਂ ਦੀਆਂ ਲੈ ਕੇ ਆਉਂਦੇ ਆ ਉਹ ਵੀ ਦਿਖਾਉਂਦੇ ਆ ਜੀ।
ਤੇ ਵੇਖੋ ਕਿਵੇਂ ਸੰਗਤਾਂ ਜਿਹੜੇ ਬੂਟੇ ਲੈ ਕੇ ਜਾ ਰਹੀਆਂ ਜੀ। ਅੱਡੇ ਦੇ ਵਿੱਚ ਆਪਾਂ ਆ ਗਏ ਹਾਂ ਹੁਣ ਅਖੀਰ ਤੇ ਟਰਾਲਾ ਭਰ ਕੇ ਪਾਡਿਆਂ ਦੇ ਵੱਲੋਂ ਜਿਹੜਾ ਪਿਛਲੇ ਸਾਲ ਵੀ ਜਿਹੜਾ ਵੰਡਿਆ ਗਿਆ ਸੀ ਤੇ ਪੰਜ ਸੌ ਬੂਟਾ।
ਬੂਟਿਆਂ ਦੀ ਸੇਵਾ ਕੀਤੀ ਜਾ ਰਹੀ ਹੈ ਜੀ।
ਵੇਖੋ ਪੱਤਰਕਾਰ ਵੀ ਸਾਡਾ ਸੰਦੀਪ ਹੱਸਦਾ ਆ ਰਿਹਾ, ਇਹ ਵੀ ਰੁੱਖ ਲਾ ਰਿਹਾ, ਕਿਉਂਕਿ ਵਾਤਾਵਰਨ ਨੂੰ ਬਚਾਉਣਾ, ਸਾਫ਼ ਸੁਥਰਾ ਬਣਾਉਣਾ ਹੈ ਨਾ, ਇਹ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਕਹਿ ਸਕਦੇ ਹਾਂ, ਕਿਉਂਕਿ ਸਾਹ ਆਪਾਂ ਨੂੰ ਤਾਂ ਹੀ ਆਉਂਦਾ ਏ, ਰੁੱਖ ਆਕਸੀਜਨ ਛੱਡਦੇ ਆ। ਇਹ ਵੱਡਾ ਉਪਰਾਲਾ ਬਾਈ ਜੀ ਕੀਤਾ ਗਿਆ ਜੀ।
ਬੱਲੇ ਜਵਾਨੋ ਬੱਲੇ।
ਬਾਕੀ ਇੱਥੋਂ ਆਪਣੀ ਸ਼ੁਰੂਆਤ ਹੁੰਦੀ ਹੈ। ਇਹ ਆ ਬੱਸ ਅੱਡਾ ਤੇ ਰੇਹੜੀਆਂ ਦੇਖੋ ਹੈ ਨਾ, ਤੇ ਕਿਵੇਂ ਬਾਈ ਜੀ ਸੰਗਤਾਂ ਆਪੋ ਆਪਣੇ ਗੱਲਾਂ ਬਾਤਾਂ ਵਿਚਾਰ ਕਰ ਰਹੀਆਂ ਤੇ ਭੈਣਾਂ ਦੇਖੋ ਸਾਡੀਆਂ ਤੇ ਵੀਰ ਵੇਖੋ ਟਾਟਾ ਬਾਏ ਕਰਦੇ ਹੋਏ।
ਲਓ ਜੀ ਲਓ ਸਾਹਿਬ,
ਇਹ ਖੁਸ਼ ਆ ਗੱਭਰੂਓ, ਸਤਿ ਸ਼੍ਰੀ ਅਕਾਲ ਤੇ ਆਜੋ।
ਆ ਮੁੰਡਿਆਂ ਨੂੰ ਕਹਿੰਦੇ ਜਿਹਨਾਂ ਰੁੱਖ ਕਰਾਂ ਵਿਖਾ ਦਈਏ, ਜਗਾਰੇ ਲਾ ਰਹੇ।
ਕਿਵੇਂ ਬਾਈ ਜੀ ਟਰਾਲੀ ਜਿਹੜੀ ਬਿਲਕੁਲ ਖਾਲੀ ਕਰ ਦਿੱਤੀ ਗਈ ਹੈ ਜੀ ਤੇ ਗੱਭਰੂ ਖੁਸ਼ ਹੋ ਰਹੇ ਨੇ, ਫਤਿਹ ਬੁਲਾ ਰਹੇ ਨੇ ਆਪਣੇ ਰੰਧਾਵਾ ਸਾਹਿਬ ਕਹਿੰਦੇ ਸਤਿ ਸ਼੍ਰੀ ਅਕਾਲ ਜੀ।
ਤੂੰ ਵੀ ਦੋ ਜਗਾਰੇ ਲਾ ਲਓ ਨਾਲ। ਸਤਿ ਸ੍ਰੀ ਅਕਾਲ।
ਤੇ ਬਹੁਤ ਹਸਮੁਖ ਤੇ ਬਹੁਤ ਵੱਡੀ ਗਿਣਤੀ 'ਚ ਆਪਣੇ ਮਿੱਤਰ ਵੇਖੋ ਭੈਣਾਂ ਜੀ ਤੇ ਅੱਗੇ ਚੱਲ।
ਠੀਕ ਹੈ ਜੀ, ਓਕੇ ਰਿਪੋਰਟ। ਬਾਕੀ ਬਾਬਾ ਵੀਰ ਸਿੰਘ ਜੀ ਦੇ ਮੇਲੇ ਤੇ ਵੀਰਾਂ ਵੱਲੋਂ ਬੂਟਿਆਂ ਦੀ ਸੇਵਾ ਕੀਤੀ ਗਈ ਹੈ ਜੀ। ਵੱਡੀ ਗਿਣਤੀ ਜਿਹੜੇ ਰੁੱਖਾਂ ਦੇ ਬੂਟੇ ਵੰਡੇ ਗਏ ਆ ਜੀ। ਮੇਲੇ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਿਹਾ ਜੀ, ਸ਼ਲਾਘਾਯੋਗ ਭਰਾ। ਵਾਹ ਜੀ ਵਾਹ, ਦੇਖੋ ਕਿਆ ਬਾਤਾਂ ਹੈ ਜੀ। ਰੁੱਖ ਬਹੁਤ ਵੱਡੀ ਗਿਣਤੀ 'ਚ ਰੁੱਖ ਵੰਡੇ ਮੁੰਡਿਆਂ ਨੇ। ਟਰਾਲਾ ਭਰ ਕੇ ਲਿਆਏ ਸੀ ਵੀਰ ਸਾਡੇ ਤੇ ਜਿਹੜਾ ਸਾਰਾ ਵੰਡਿਆ ਗਿਆ। ਉਹ ਕਿਹੜੇ ਕਿੰਨਾਂ ਵੱਲੋਂ ਸੇਵਾ ਕੀਤੀ ਗਈ? ਸੇਵਾ ਕਿਹਨਾਂ ਵੱਲੋਂ? ਵੀਰਾਂ ਵੱਲੋਂ ਆ? ਪੈਰ ਜੀ ਕਰ ਅਰਸ਼ ਪਾਂਡਾ। ਵਾਹ ਜੀ ਵਾਹ, ਅਰਸ਼ ਪਾਂਡਾ ਵੀਰ ਸਾਡਾ। ਵਾਹ ਜੀ ਵਾਹ, ਇੰਸਟਾਗ੍ਰਾਮ ਕਿਹੜੀ? ਵਾਹ ਜੀ ਵਾਹ, ਇਹ ਭਰਾ ਦੀ ਇੰਸਟਾਗ੍ਰਾਮ ਆਈਡੀ ਆ ਭਾਊ ਜੀ, ਫੋਲੋ ਕਰ ਲਓ, ਬਹੁਤ ਵਧੀਆ ਸ਼ਲਾਘਾਯੋਗ ਕੰਮ।
ਬਾਕੀ ਸਭਰਾਵਾਂ ਦੇ ਤੁਸੀਂ ਦੇਖ ਸਕਦੇ ਆ ਸਰਪੰਚ ਸਰਜੀਤ ਸਿੰਘ ਬੱਬੀ, ਨਾਲ ਡਾਕਟਰ ਰਜਿੰਦਰ ਸਿੰਘ ਸਭਰਾ, ਨਾਲ ਭਾਈ ਜੀ ਹੋਰ ਬਹੁਤ ਵੱਡੀ ਗਿਣਤੀ 'ਚ ਜਿਹੜੇ ਗੱਲ ਕਰੀਏ ਨਾ ਲਈਏ ਤਾਂ ਨਾਂ ਗਿਣੇ ਨਹੀਂ ਜਾਣੇ।
ਆ ਰਿਹਾ ਆ ਰਹੀ ਸਰ।
ਇੱਧਰ ਬਾਈ ਸਾਡਾ ਰਮਨ ਮਨਵੀਰ ਸਰਪੰਚ ਕਹਿ ਦਿੰਦੇ ਆ ਇਹਨੂੰ, ਤੇ ਇਹ ਭਾ ਵੀਰ ਸਾਡਾ ਜਿਹੜਾ ਇੱਥੇ ਇੱਥੇ ਹੀ ਪੜ੍ਹਿਆ ਲਿਖਿਆ ਵੀਰ ਸਾਡਾ ਫਤਿਹ ਬੁਲਾ ਰਿਹਾ। ਭਰਾ ਸਾਡਾ ਰਮਨ ਵੇਖੋ ਕਰਾਂ ਮੇਲਾ ਦੇਖਦੇ ਹੋਏ ਜੀ। ਗਰਮੀ ਅੱਤ ਦੀ ਆ ਤਾਂ ਭਾਊ ਜੀ ਸਾਫੇ ਨਾ ਮਾਝੇ ਦੇ ਮਝੈਲ ਜਿਹੜੇ ਗਰਮੀ ਨੂੰ ਬਰਦਾਸ਼ਤ ਕਰਦੇ ਹੋਏ ਜੀ। ਤੇ ਬਾਕੀ ਆਜੋ ਅੱਗੇ ਅੱਗੇ ਤੁਰੇ ਚਲੋ, ਆਪਾਂ ਤੁਹਾਨੂੰ ਕਰਾਂ ਵੇਖੋ ਵੱਡਾ ਜਿਹੜਾ ਮੇਲਾ ਭਰਿਆ ਹੈ ਤੇ ਬਾਬਾ ਜੀ ਵੀ ਪਹੁੰਚੇ ਹੋਏ ਆ ਜੀ ਤੇ ਸੰਗਤਾਂ ਦੇ ਦਰਸ਼ਨ ਕਰ ਸਕਦੇ ਆ ਤੁਸੀਂ। ਜੇ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਸਰਪੰਚ ਸਰਦਾਰ ਅਵਤਾਰ ਸਿੰਘ ਜੀ ਬਹੁਤ ਵਧੀਆ ਇਨਸਾਨ ਆ ਤੇ ਸਮੁੱਚੀ ਪੰਚਾਇਤ ਭਾਊ ਜੀ ਜਿਹੜੀ ਪਹੁੰਚੀ।
ਇਹ ਕਦੇ ਕਬੱਡੀ ਦੇ ਖੇਡਦੇ ਆ
ਭਾਊ ਜੀ ਇੱਧਰ ਜੇ
ਐਨ
ਵੀ ਪਿਆਰ ਹੈ।
ਕਮੈਂਟਰੀ ਦੀ ਗੱਲ ਕਰੀਏ ਤਾਂ ਭਾਊ ਜੀ ਰੂਹ ਖੁਸ਼ ਹੋ ਜਾਂਦੀ ਆ।
ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਧਾਰੀਵਾਲ ਦੇ ਵਿੱਚ ਸਾਡੇ ਪ੍ਰਭਜੋਤ ਸਿੰਘ ਜੀ, ਅਮਨਦੀਪ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਦਰਸ਼ਨ ਸਿੰਘ ਦੇ ਬੇਟਾ ਜੀ, ਬਹੁਤ ਵੱਡਾ ਕਹਿੰਦੇ ਕਬੱਡੀ ਕੱਪ ਕਰਵਾਉਂਦੇ ਐ, ਨਾਲ ਗੁਰਪਿਆਰ ਸਿੰਘ ਹੋਣੀ।
ਸਾਡਾ ਮਣੀ ਸਭਰਾਵਾਂ ਵਾਲਾ ਤੇ ਸ਼ਹਿਰੀ ਸਭਰਾ ਭਾਊ ਜੀ ਬਹੁਤ ਸੋਹਣੀ ਕਮੈਂਟਰੀ ਕਰਦੇ ਆ ਤੇ ਸੁਣੋ ਗੱਲਾਂ ਬਾਤਾਂ ਇਹਨਾਂ ਦੀਆਂ, ਭਾਈ ਜੀ ਕੀ ਗੱਲ ਕਰਦੇ ਆ ਜੀ, ਰੂਹ ਖੁਸ਼ ਹੋ ਜਾਂਦੀ ਆ।
ਇੱਧਰ ਕਹਿੰਦੇ ਸਾਡੇ ਪਿੰਡ ਦੀ ਸਾਰੀ ਪੰਚਾਇਤ ਆਈ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆਂ।
ਤੇ ਆਜੋ ਅੱਗੇ ਅੱਗੇ ਤੁਸੀਂ ਹੋਰ ਵੀ ਮੇਲਾ ਦੇਖਦੇ ਰਹੋ।
ਤੇ ਰਾਣਾ ਭਰਾ ਸਾਡਾ ਕਿਉਂ ਢਿੱਲੋਂ ਤੇ ਗੋਪੀ ਢਿੱਲੋਂ।
ਇੱਥੇ ਰੱਖ, ਜਿਹਦਾ ਇੰਤਜ਼ਾਰ ਉਹ ਵੀ ਆ ਗਿਆ, ਦਿਲਬਾਗ ਰੰਧਾਵਾ ਆ ਗਿਆ, ਵੱਡਾ ਪੱਤਰਕਾਰ ਹੈ ਸਭਰਾਵਾਂ ਦਾ, ਜਿਹਨੇ ਪਿੱਛੇ ਛੱਡਿਆ ਨੇ ਆਜ ਤੱਕ ਨੂੰ ਤੇ ਬਾਗਾ ਹੀ ਆ ਸਭਰਾਵਾਂ ਵਾਲਾ, ਜਿਹਨੇ ਸਾਰੇ ਕਹਿੰਦੇ ਮੇਰੇ ਉਹ ਪੱਤਰਕਾਰਾਂ ਦੀ ਰੋਟੀ ਬੰਦ ਕਰਦੀ ਸੀ ਕਿਰਾ ਜਦੋਂ ਜਦੋਂ ਲੱਗਾ ਸੀਗਾ। ਹੁਣ ਤੇ ਮਿਹਰ ਤੇ ਡਾਲਰ ਆਉਂਦੇ ਨੂੰ ਕਹਿੰਦੇ ਫੇਸਬੁੱਕ ਤੋਂ। ਬੱਗਾ ਭਰਾ ਹੋਣੀ ਖੁਸ਼ ਨੇ ਵੀ ਹੱਸਣ ਖੇਡਣ ਮਨ ਕਾ ਚਾਉ ਹੈ ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ। ਆਓ ਜੀ, ਵੱਡੇ ਮੈਚ ਦੀਆਂ ਦੋਵੇਂ ਟੀਮਾਂ ਹੈ ਤੇ ਮੇਰੀ ਬੇਨਤੀ ਉਸਤਾਦ ਅਮਰੀਕ ਖੋਸੇ ਕੋਟਲੇ ਵਾਲਾ ਉਹ ਵੀ ਗਰਾਊਂਡ ਦੇ ਵਿੱਚ ਆਵਾਂਗੇ, ਕਿਉਂਕਿ ਦੁਨੀਆ ਤਿਆਰ ਕਰ ਰਹੀ ਹੈ। ਬਹੁਤ ਵੱਡੇ ਕਹਿੰਦੇ ਪਿਆਰ ਨੇ ਹਰਜੀਤ ਜੌੜ, ਗੁਰਸੇਵਕ ਜੌੜ, ਜਿਨ੍ਹਾਂ ਦੇ ਅੱਜ ਮੋਹ ਭਰੇ ਸੱਦੇ ਤੇ ਬੱਗਾ ਸੁਭਰਾਵਾਂ ਜੀ ਦੇ ਮੋਹ ਭਰੇ ਸੱਦੇ ਤੇ ਜਿਹੜਾ ਕਹਿੰਦੇ ਖੋਸਿਆਂ ਵਾਲਾ ਅਮਰੀਕ ਸਾਡਾ ਵੱਡਾ ਭਾਈ ਕਹਿੰਦੇ ਚੱਲ ਕੇ ਆਇਆ ਹੈ।
ਕਿ ਜ਼ਿੰਦਗੀ 'ਚ ਅਸਾਂ ਹੋਰ ਕੀ ਖੱਟਿਆ, ਬਸ ਯਾਰਾਂ ਦੀਆਂ ਯਾਰ ਨਹੀਂ ਖੱਟੀਆਂ। ਲੋਕਾਂ ਵਾਂਗੂ ਰੱਖੇ ਨਾ ਦਿਮਾਗ ਆਪਣੇ, ਪਾ ਕੇ ਜਾਰੀ ਤੇ ਚਲਾਈਆਂ ਨੇ ਜੋ ਹੱਟੀਆਂ। ਸਰਦਾਰ ਹਰਵੰਤ ਸਿੰਘ ਜੀ, ਜਿਨ੍ਹਾਂ ਦੇ ਦੋ ਬੇਟੇ।
ਤੇ ਠੀਕ ਆ ਬਾਈ ਸੱਜਣੋ, ਅਖੀਰ ਦੇ ਵਿੱਚ ਬਾਈ ਜੀ ਤੁਹਾਨੂੰ ਆਪਾਂ ਦੇਖਦੇ ਹਾਂ, ਵੇਖੋ ਜੀ ਜਿਹੜਾ ਵੀਰ ਸਾਡਾ ਕਮੈਂਟਰੀ ਕਰਦਾ ਹੈ ਜੀ ਅਮਰੀਕ ਖੋਸਾ ਕੋਟਲਾ, ਉਹ ਵੀ ਪਹੁੰਚਿਆ ਹੈ ਜੀ।
ਇਹ ਸਭਰਾ ਪਿੰਡ ਉਹੀ ਹੈ, ਮਹਾਂਪੁਰਸ਼ ਬੈਠੇ ਨੇ ਸਟੇਜ ਤੇ, ਬਹੁਤ ਵੱਡੀਆਂ ਸ਼ਖਸੀਅਤਾਂ ਨੇ। ਅਗਲੀ ਰੇਡ ਭਾਈ ਦੇ। ਲਓ ਸਾਹਮਣੇ ਸਰਦਾਰ ਮੁੰਡਾ ਕਹਿੰਦੇ ਕਬੱਡੀ ਕਬੱਡੀ ਕਰਦਾ ਆਇਆ ਹੈ।
ਬਹੁਤ ਸਤਿਕਾਰਯੋਗ ਆ ਵੀਰ ਜਿਹੜਾ, ਬੜਾ ਮਾਣ ਤਾਣ ਕਰਦੇ ਆ ਲੋਕ।
ਸਾਹਮਣੇ ਚਾਰ ਜਾਫੀ ਹੈ ਸਰਦਾਰ ਸੁਰਜੀਤ ਸਿੰਘ ਜੀ ਕਿਰਪਾਨਾਂ ਵਾਲੇ, ਕਹਿੰਦੇ ਵੱਡਾ ਪਿਆਰ ਪੈਦਾ ਕਰ ਗਿਆ।
ਤੇ ਪੂਰੀ ਖੇਡ ਕਬੱਡੀ ਤੁਹਾਨੂੰ ਆਪਾਂ ਆਪਣੇ YouTube channel Dilbag Randhawa Uttam Kisan number ਦੋ ਦਿਲਬਾਗ RANDHAWA ਵਲੋਗ ਉੱਤੇ ਦਿਖਾਵਾਂਗੇ ਜੀ।
ਆਓ ਖੜਾ Dilbag ਫੌਜੀ, ਅੱਜ ਸਭਰਾਵਾਂ ਦਾ ਕਹਿੰਦੇ ਮੇਲਾ ਮੇਰੇ ਮਿੱਤਰੋ। ਆਹ ਮੁੰਡਾ ਸਾਹਮਣੇ ਸਰਦਾਰ ਕਹਿੰਦੇ ਕਬੱਡੀ ਕਰਾਉਂਦਾ ਹੋਇਆ, ਚਾਰ ਜਾਫੀ ਨੇ, ਉਹ ਲੱਗਿਆ ਹੋਇਆ ਯੋਰ ਹੁੰਦੀ ਹੋਈ ਬੱਲੇ ਬੱਲੇ।
ਬਾਕੀ ਆਪਣਾ ਫੇਸਬੁੱਕ ਪੇਜ ਚੱਲਦਾ ਜੀ ਦਿਲਬਾਗ ਰੰਧਾਵਾ ਸਭਰਾ ਭਾਊ ਜੀ, ਸਾਰੇ ਜਾਣੇ ਉਹਨੂੰ ਫੋਲੋ ਕਰ ਲਓ ਤੇ YouTube channel ਜਿਹੜੇ ਦੋਨੇ ਆ ਉਹਨੂੰ ਸਬਸਕ੍ਰਾਈਬ ਕਰ ਲਓ।
ਅੱਜ ਮੇਲਾ ਸਵਰਗੀ ਜੋਤਾ ਸਿੰਘ ਪਹਿਲਵਾਨ ਦੇ ਪਿੰਡਾਂ ਦਾ ਮੇਰੇ ਵੀਰੋ, ਪਰ ਨੰਬਰ ਜਿਹੜਾ ਰੇਡਰ ਦੇ ਸੇ ਜਾ ਜੁੜਿਆ। ਅਗਲੀ ਕਬੱਡੀ ਪਾਉਣ ਦੇ ਲਈ ਜਨਮ ਦਿੱਤਾ ਹੈ।
ਤੇ ਇੰਸਟਾਗ੍ਰਾਮ ਬਾਈ ਜੀ ਆਈਡੀ ਚੱਲਦੀ ਆ ਵੀਰ ਤੁਹਾਡੇ ਦੀ ਦਿਲਬਾਗ ਰੰਧਾਵਾ, ਉਹਨੂੰ ਵੀ ਭਾਈ ਜੀ ਫੋਲੋ ਕਰ ਲਓ।
ਜਿਹੜੇ ਜ਼ਿਲ੍ਹੇ ਦੇ ਕਈਆਂ ਜ਼ਿਲ੍ਹਿਆਂ ਦੇ ਜਨਮ ਦਿੱਤਾ ਹੈ, ਉਹ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਹੈ, ਜਿਹੜਾ ਫਿਰੋਜ਼ਪੁਰ ਦੇ ਵਿੱਚ ਜੋਗੇ ਵਾਲਾ ਪਿੰਡ ਹੈ।
ਬਾਕੀ ਸਾਰੀ ਕਬੱਡੀ ਵਿਖਾਵਾਂਗੇ ਕਿਉਂਕਿ ਕਾਫੀ ਸਮਾਂ ਲੱਗ ਜਾਂਦਾ ਹੈ ਕਬੱਡੀ ਤੇ।
ਆ ਜਾਫੀ ਕਹਿੰਦੇ ਅੱਜ ਦੇ ਟਾਈਮ ਦਾ ਔਰ ਚੋਟੀ ਦਾ ਜਾਫੀ ਟਰਾਈ ਕਰਦਾ, ਪਰ ਕਹਿੰਦੇ ਰੂਪਾ ਜੋਗੇ ਵਾਲੀ ਕਬੱਡੀ ਪਾਉਂਦਾ।
ਜੇ ਤੁਹਾਨੂੰ ਆਪਾਂ ਪੂਰੀ ਕਬੱਡੀ ਦਿਖਾਈਏ ਤਾਂ ਇਹ ਸਿਰਫ ਆਪਾਂ ਤੁਹਾਨੂੰ ਇੱਕ ਸੇਵਾ ਦੇ ਰੂਪ ਵਿੱਚ ਚਲੋ ਮੇਲਾ ਦਿਖਾ ਰਹੇ ਹਾਂ ਸੰਗਤਾਂ ਨੂੰ ਵੀ ਹਰ ਇੱਕ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀਰ ਸਾਡੇ ਬੈਠੇ ਆ।
ਕੁਲਦੀਪ ਸਿਆ ਦੇਖ, ਉਹ ਕੀ ਪਊਗੀ ਗੱਲ ਬਣ ਗਈ। ਅੱਜ ਥਾਪੀਆਂ ਨਹੀਂ, ਥਾਪੇ ਵੱਜਣਗੇ, ਅੱਜ ਕਹਿ ਕੇ ਨਹੀਂ ਆਪੇ ਵੱਜਣਗੇ।
ਸਾਡੇ ਕਬੱਡੀ ਦੇ ਸਟਾਰ ਜਿਵੇਂ ਹੋਰ ਵੀ ਲਾਡੀ ਵੀਰ ਹੋ ਗਿਆ, ਹੋਰ ਵੀ ਕਿੰਨੇ ਬਾਈ ਜੀ ਨਾਂ ਲਈਏ ਤਾਂ ਸੇਵਕ ਵੀਰ ਹੋ ਗਿਆ, ਗਗਨ ਸਭਰਾਵਾਂ ਵਾਲਾ ਹੋ ਗਿਆ, ਬੱਗਾ ਸਭਰਾ ਵਾਲਾ ਹੋ ਗਿਆ ਆਦ।
ਆਓ ਸਾਹਮਣੇ ਵੇਖੋ ਇਸ ਵੇਲੇ ਨੌਜਵਾਨ ਕਹਿੰਦੇ ਗੋਰਾ ਅਗਲੀ ਕਬੱਡੀ ਪਾ ਰਿਹਾ ਹੈ। ਬਗੀਚਾ ਸਿੰਘ ਜੀ ਪ੍ਰਿੰਗੜੀ ਆਰ ਪੁੱਜਦੇ ਹੋਏ ਬਰਾੜ ਢਾਲੀ ਵਾਲੋਂ ਵੀ ਕਹਿੰਦੇ ਆ ਵੀ ਵੱਡੇ ਮਾਰ ਕਰ ਰਿਹਾ ਹੈ।
ਤਾਂ ਸੱਜਣੋ, ਤੇ ਇੱਕ ਚੈਨਲ ਸੌਰੀ ਆਪਾਂ ਨੂੰ ਦੱਸਾਂ, ਦਿਲਬਾਗ RANDHAWA ਵਲੌਗ, ਉੱਤੇ ਵੀ ਦੇਖ ਸਕਦੇ ਆ ਸਾਰੀ ਕਬੱਡੀ ਆਪਾਂ ਉੱਥੇ ਦਿਖਾਵਾਂਗੇ।
ਨਾਲ ਬਬਲੂ ਪੰਡਾਲੇ ਦਾ ਸੇਵਕ ਸਭਰਾਵਾਂ ਦਾ। ਇਧਰਲੇ ਪਾਸੇ ਜੀਵਨ ਦੀ ਟੱਕਰ, ਆਓ ਜੀਵਨ ਦੇ ਨਾਲ, ਪਰ ਘੜਕੇ ਵਾਲੇ ਨੇ।
ਸ਼ੇਅਰ ਕਰ ਦਿਓ। ਬਹੁਤ ਵੱਡੇ ਖਿਡਾਰੀ ਇੱਥੇ ਸਭਰਾਵਾਂ ਦੇ।